ਗੁਰਨਾਮ ਸਿੰਘ ਜੀ।
ਕਿਹੜਾ ਸ਼ਹਿਰ ਆ, ਕਿਹੜਾ ਕਸਬਾ ਜੀ ਇਹ?
ਇਹੀ ਸ਼ਹਿਰ ਹੈ ਸਾਡਾ, ਘੱਗਾ ਪਿੰਡ ਜੀ। ਚੋਣਾਂ ਤਾਂ ਆ ਰਹੀਆਂ ਜੀ, ਹੁਣ ਚੋਣਾਂ ਕਰਕੇ ਹੁਣ ਦੇਖੋ ਸਾਰਾ ਕੁਝ ਲਾਰੇ ਲਾਣਗੇ, ਵੋਟਾਂ ਲੈ ਕੇ ਆਪੋ ਆਪਣੇ ਘਰ ਨੂੰ ਠੀਕ ਹੈ, ਪੈਸਾ ਟਕਾ ਆਊਗਾ, ਇਹਨਾਂ ਨੂੰ ਪਤਾ ਹੋਵੇ ਕਿੱਧਰ ਜਾਂਦਾ ਕਿੱਧਰ ਨਹੀਂ ਜਾਂਦਾ।
ਘਰ ਨੂੰ ਜਾਣਗੇ। ਜੀ। ਉਹ ਇੱਕ ਮਿੰਟ ਹਾਂ
ਠੀਕ ਹੈ, ਹੁਣ ਇੱਥੇ ਜੇ ਗਰੀਬ ਬੰਦਾ ਇੱਥੇ ਕੋਈ ਆ ਵੀ ਜਾਊਗਾ, ਇਹਦੇ ਵਿੱਚ ਵੀ ਮਰ ਸਕਦਾ। ਹਾਲਾਤ ਤਾਂ ਜੀ ਅਸੀਂ ਤਾਂ ਦੇਖਦੇ ਹਾਂ, ਸਾਨੂੰ ਤਾਂ ਚਾਲੀ ਸਾਲ ਤੋਂ ਵੀ ਜ਼ਿਆਦਾ ਹੋ ਗਏ। ਅਸੀਂ ਤਾਂ ਜੀ ਉੱਨੀ ਸੌ ਚੌਂਹਠ ਦੇ ਆਣ ਆਏ ਹੋਏ ਇੱਥੇ ਇਸ ਪਿੰਡ 'ਚ।
ਹਾਂ
ਛੋਟਾ ਜਿਹਾ ਸੀ ਮੈਂ ਜਦੋਂ ਇੱਥੇ ਆਇਆ ਸੀ, ਉਹ ਤਾਂ ਇੱਥੇ ਡੰਗਰ ਬੱਛਾ ਵੀ ਖੜਦਾ ਸੀ, ਉਸ ਤੋਂ ਬਾਅਦ ਤਾਂ ਡੰਗਰ ਬੱਛਾ ਵੀ ਖੜਨੋਂ ਹਟ ਗਿਆ।
ਹਾਂ ਕੱਟ ਗਿਆ ਜੀ। ਹੁਣ ਕੀ ਹਾਲਾਤ ਹੈ ਇੱਥੇ?
ਠੀਕ ਹੈ, ਹੁਣ ਹਾਲਾਤ ਆ ਵੀ ਸੱਪ ਸਲੂੰਗੜੇ ਨੇ, ਬਿਮਾਰੀਆਂ ਨੇ ਇੱਥੇ ਪੈਦਾ ਹੋ ਰਹੀਆਂ ਨੇ।
ਹਾਂ, ਕਿਉਂ ਨਹੀਂ ਕੀਤਾ ਹੱਲ? ਇੰਨੇ ਚਿਰਾਂ ਦਾ ਹੋ ਗਿਆ।
ਹੱਲ ਤਾਂ ਦੇਖੋ ਇਹ ਤਾਂ ਸਰਕਾਰ ਨੂੰ ਪਤਾ ਹੋਵੇ ਜਾਂ ਜਿਹੜੇ ਕਰਨ ਵਾਲੇ ਨੂੰ ਉਹਨਾਂ ਨੂੰ ਪਤਾ ਹੋਵੇ।
ਹਾਂਜੀ, ਪਰ ਹੱਲ ਨਹੀਂ ਹੋਇਆ ਇਹਦਾ।
ਪੈਸੇ ਤਾਂ ਹੁਣ ਆਉਂਦੇ ਹੀ ਰਹਿੰਦੇ ਨੇ ਜੀ, ਨਹੀਂ ਹੱਲ ਨਹੀਂ ਹੋਇਆ ਜੀ।
ਹੁਣ ਕੀ ਹੈ ਜਿਹੜਾ ਛੱਪੜ ਦਾ ਹੱਲ ਆ, ਕਿੰਨੇ ਚਿਰ ਤੋਂ ਕਿੰਨੇ ਚਿਰ ਤੋਂ ਇਹ?
ਹਾਂ ਜੀ, ਗੁਰਦੇਵ ਕੌਰ ਜੀ। ਹਾਂ, ਦੇਖੋ ਤੁਸੀਂ ਆਪੇ ਦੇਖ ਲਓ। ਬਹੁਤ ਸਾਲ ਹੋ ਗਏ ਜਿੱਦੇ ਮੈਂ ਤਾਂ ਇਹੀ ਦੇਖਦਾ ਬਘੇਲ ਤੇ ਹਮੀਰ ਨੇ ਐਮਐਲਏ ਨੇ ਕਢਾਈ ਸੀ ਕੰਧ, ਮੁੜ ਕੇ ਕੰਧ ਹੀ ਨਿਕਲੀ।
ਹਾਂ, ਨਾਲ ਕੀ ਲੱਗਦਾ ਇਹਦੇ ਮੰਦਰ ਮੰਦਰ ਵਗੈਰਾ?
ਆਹ ਦੁਰਗਾ ਮੰਦਿਰ।
ਦੁਰਗਾ।
ਹਾਂ, ਦੁਰਗਾ ਮੰਦਿਰ।
ਇਹ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ ਫਿਰ?
ਸਾਨੂੰ ਕੀ, ਤੁਸੀਂ ਦੇਖੋ ਨਾ, ਤੁਸੀਂ ਆਣ ਸਾਨੂੰ ਅਸੀਂ ਆਹ ਦੇਖ ਲਓ, ਅਸੀਂ ਕੁਛ ਨਹੀਂ ਕਰ ਸਕਦੇ ਇਹ ਗੱਲ ਹੁੰਦਾ।
ਕੀ ਹਾਲਾਤ ਕੀ ਨੇ ਇਹਦੇ ਇਸ ਟਾਈਮ? ਕਿੰਨਾ ਔਖਾ ਰਹਿਣਾ ਇੱਥੇ।
ਬਹੁਤ ਔਖਾ, ਦੇਖ ਲਓ।
ਹਾਂ,
ਰੋਜ਼ ਆਉਂਗਾ ਵੀਡੀਓ ਕਰਨ ਇੱਥੇ ਵੀ ਸਾਨੂੰ ਮੇਰੇ ਗੰਦ ਪਿਆ ਹੈਗਾ। ਦੱਸੋ, ਸੱਪ ਨਿਕਲਦੇ, ਕਦੇ ਗੋਹ ਆ ਗਈ, ਦੱਸੋ ਮੈਨੂੰ।
ਪਾਣੀ ਦੀ ਨਿਕਾਸੀ, ਸੱਪ ਸਲੂਟੀਆਂ ਬਹੁਤ ਨੇ ਇੱਥੇ।
ਸਭ ਕੁ ਨਿਕਲਦਾ, ਆਹ ਨਹੀਂ ਬਣਦਾ ਸਾਡਾ, ਸਭ ਬਣ ਜਾਣਗੇ ਝੰਡੇ ਚਾਚਾ ਕੇ।
ਕਿਉਂ ਨਹੀਂ ਹੋਇਆ? ਕਿਉਂ ਨਹੀਂ? ਕਾਰਨ ਕੀ ਮੰਨਦੇ, ਕਿਉਂ ਨਹੀਂ ਹੋਇਆ?
ਹੱਥ ਬੰਨ੍ਹ ਕੇ ਬੇਨਤੀ, ਆਹ ਸਾਡਾ ਹੱਲ ਕਰੋ, ਸਾਡੇ ਕਾਸੇ ਭੁੱਖ ਨਹੀਂ। ਹਾਂ, ਬਹੁਤ ਤਾਂ ਮਾਂ ਬਣਾਉਣੇ, ਬਾਪ ਬਣਾਉਣੇ।
ਹੁਣ ਕੀ ਮੰਗ ਹੈ?
ਹੁਣ ਆਹੀ ਮੰਗ ਹੈ।
ਇਹ ਕਰ ਦੋ ਬਸ।
ਹਾਂ, ਪਾਰਕ ਬਣਾਓ ਇੱਥੇ। ਹੁਣ ਸਭ ਕੁਝ ਪਿੰਡਾਂ 'ਚ ਨਰਕ ਨਿਕਲ ਗਿਆ।
ਹੂੰ
ਸੁਣੋ ਮੇਰੀ ਗੱਲ, ਆਹ ਸ਼ਹਿਰ 'ਚ ਨਰਕ ਨਿਕਲ ਘੱਗਾ ਦਾ।
ਘੱਬਾ ਤਾਂ ਬੜਾ ਪੁਰਾਣਾ ਜੀ, ਇੱਥੇ ਕਾਫੀ ਸਰਕਾਰਾਂ ਆ ਗਈਆਂ, ਅਲੱਗ-ਅਲੱਗ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ ਅਤੇ ਨਹੀਂ ਬਣੀਆਂ ਹੈ ਨਾ।
ਹੂੰ
ਇੱਥੇ ਮੇਨ ਘੱਗੇ ਦੀਆਂ ਦੋ ਤਿੰਨ ਪ੍ਰੋਬਲਮਾਂ ਨੇ ਵੱਡੀਆਂ ਨੇ ਜਿਹੜੀਆਂ। ਇੱਕ ਤਾਂ ਜਿੰਨੇ ਵੀ ਟੋਭੇ ਨੇ ਸਾਡੇ ਹੈ ਨਾ, ਇੱਥੇ ਤਿੰਨ ਟੋਭੇ ਨੇ ਅਤੇ ਤਿੰਨੇ ਟੋਭੇ ਜਿਹੜੇ ਨੇ ਇਹ ਕੰਮ ਕਰਨ ਵਾਲੇ ਨੇ, ਸਾਫ਼ ਕਰਨ ਵਾਲੇ ਨੇ, ਕਿਉਂਕਿ ਇੱਥੇ ਬਿਮਾਰੀਆਂ ਨੇ ਬਹੁਤ ਜ਼ਿਆਦਾ ਲੱਗ ਰਹੀਆਂ ਨੇ। ਜਾਨਵਰ ਨੇ ਜਿਹੜੇ ਨਿਕਲ ਕੇ ਘਰਾਂ 'ਚੋਂ ਆ ਜਾਂਦੇ ਨੇ, ਮੱਛਰ ਆਈ ਤੇ ਇੱਕ ਇੱਥੇ ਸਟੇਡੀਅਮ ਦੀ ਬਹੁਤ ਵੱਡੀ ਪ੍ਰੋਬਲਮ ਆ।
ਹੈ ਨਹੀਂ ਇੱਥੇ।
ਸਟੇਡੀਅਮ ਦੇ ਵਿੱਚ ਟਰੈਕ ਨਹੀਂ ਹੈਗਾ ਬਣਿਆ ਹੋਇਆ। ਕਾਫੀ ਮੁੰਡਿਆਂ ਨੂੰ ਪ੍ਰੋਬਲਮ ਆਉਂਦੀ ਆ, ਕਿਉਂਕਿ ਜੋ ਵੀ ਕੋਈ ਮੁੰਡਾ ਹੁਣ ਭਰਤੀ ਆ ਰਹੀ ਆ, ਨਵੀਂ ਭਰਤੀ ਆਉਂਦੀ ਆ ਜਿਹੜੀ, ਉਹਦੇ ਵਿੱਚ ਆਉਂਦੀ ਆ, ਬਹੁਤ ਵੱਡੀ ਪ੍ਰੋਬਲਮ ਆ ਰਹੀ ਆ। ਹੈਲਥ ਸੈਂਟਰ ਆ, ਜਿਵੇਂ ਹੈਲਥ ਸੈਂਟਰ ਮਤਲਬ ਹੁਣ ਇੱਥੇ ਬਣਿਆ ਹੋਇਆ, ਪਰ ਇੱਥੇ ਵੀ ਸਹੂਲਤਾਂ ਮਤਲਬ ਚੌਵੀ ਘੰਟੇ ਵਾਲਾ ਕੋਈ ਨੇੜੇ ਨੇੜੇ ਕੋਈ ਨਹੀਂ ਹੈਗਾ, ਨਹੀਂ ਹੈਗਾ ਜੀ ਕੋਈ।
ਨਾ ਮਾਤਰੇ ਹੈ।
ਕਿਉਂ ਮੰਗ ਤਾਂ ਇਹੀ ਕਰਦੇ ਹਾਂ ਕਿ ਜਿਹੜੇ ਹਸਪਤਾਲ ਆ ਜਿਹੜਾ ਚੌਵੀ ਘੰਟੇ ਸਹੂਲਤ ਮਿਲਣੀ ਚਾਹੀਦੀ ਆ, ਕਿਉਂਕਿ ਜਾਂ ਸਾਨੂੰ ਇੱਥੇ ਨੇੜੇ ਆਪਣੇ ਨੇੜੇ ਕੋਈ ਵੀ ਨਹੀਂ ਹੈਗਾ।
ਕੀ ਮੰਗ ਕਰਦੇ ਪਰ
ਚਾਲੀ ਕਿਲੋਮੀਟਰ ਤੇ ਪਟਿਆਲੇ ਆ, ਜਦੋਂ ਨੂੰ ਪਟਿਆਲੇ ਲੈ ਕੇ ਜਾਂਦੇ ਆ, ਜਾਂਦੇ ਜਾਂਦੇ ਆ ਡੈੱਡ ਹੋ ਜਾਂਦੀ ਆ ਬੋਡੀ।
ਵੋਟਾਂ ਵਾਲੇ ਵਾਅਦੇ ਕੀਤੇ ਜਾਂਦੇ ਨੇ,
ਸਾਡੇ ਤਾਂ ਆਉਂਦੇ
ਬਾਅਦ ਆ ਦੇਖੋ, ਹੁਣ ਦੇਖੋ ਜਿਹੜੀ ਨਵੀਂ ਸਰਕਾਰ ਆਈ ਤੇ ਸਾਨੂੰ ਉਮੀਦਾਂ ਨੇ ਬਹੁਤ ਵੀ ਕਰਨਗੇ ਇਹ। ਕੱਲ੍ਹ ਵੀ ਐਮ ਐਲ ਏ ਸਾਹਿਬ ਇੱਥੇ ਆਏ ਤੇ ਕਹਿ ਕੇ ਗਏ ਸੀ ਕਰਾਂਗੇ ਅਸੀਂ।
ਲੱਗਦਾ ਉਮੀਦ ਹੈਗੀ ਹੈ।
ਹਾਂਜੀ, ਉਮੀਦ ਆਈ।
ਕਹਿਣਾ ਹੈਗਾ, ਦੇਖੋ ਜੀ ਫਿਰ
ਹਾਂਜੀ ਹਾਂਜੀ।
ਸਾਨੂੰ ਤਾਂ ਇਹੀ ਹੈ ਜੀ, ਬਸ ਟੋਬਾ ਭਰ ਦਿਓ, ਹਸਪੀਟਲ ਦਾ ਪ੍ਰਬੰਧ ਹੋ ਜੇ ਪੂਰਾ, ਚੌਵੀ ਘੰਟੇ ਖੁੱਲ੍ਹਾ ਰਹੇ, ਬੱਸ ਸਟੈਂਡ ਹੋ ਜੇ, ਬਸ ਸਾਡੀਆਂ ਇਹੀ ਮੰਗਾਂ ਨੇ ਜੀ।
ਸਾਰੀ ਮੰਗਾਂ ਨੂੰ ਹੋਰ
ਹੁਣ ਵੋਟ
ਨਹੀਂ, ਇਹ ਵੋਟਾਂ ਦਾ ਅਸੀਂ ਚਲੋ ਸਾਡਾ ਆਪਣਾ ਹੱਕ ਹੈ,
ਕੀ ਨਾ।
ਨਹੀਂ ਹੈਗਾ ਕਿ ਪਾਰਟੀ
ਇਹ ਹਾਂ ਹੱਕ ਹੈ,
ਠੀਕ ਹੈ ਨਾ?
ਬੇਸ ਤੇ ਜਾਂ ਕੋਈ
ਹਾਂ
ਹਾਂ, ਨਹੀਂ
ਆਪਣਾ
ਨਾ ਨਾ ਹੱਕ ਹੈ ਇਹ ਨਾ।
ਆਪਣਾ ਹੱਕ ਹੈ, ਅਸੀਂ ਆਪਦਾ ਹੱਕ ਆਪਾਂ ਦੇਖ ਕੇ ਵੋਟ ਪਾਵਾਂਗੇ, ਠੀਕ ਹੈ
ਹੂੰ
ਹਾਂ, ਕੋਈ ਗੱਲ ਨਹੀਂ ਹੈਗੀ ਸਾਨੂੰ।
ਨਾ?
ਜਿਹੜਾ ਵਧੀਆ ਕੰਮ ਕਰਾਵੇ ਕੋਈ।
ਹਾਂ, ਵਧੀਆ ਕੰਮ ਕਰੇ, ਸਾਡੇ ਘੱਗੇ ਦਾ ਵਿਕਾਸ ਹੋਵੇ, ਠੀਕ ਹੈ, ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰੀਆਂ ਜਾਣ।
ਹਾਂ, ਬਸ ਇਹ ਹੋਣਾ ਚਾਹੀਦਾ ਹੈ।
ਦੇਖੋ ਹੁਣ ਟੋਬੇ 'ਚ ਕਿੰਨਾ ਬੁਰਾ ਹਾਲ ਆ, ਮੱਛਰਾਂ ਨਾਲ ਬੱਚੇ ਬਿਮਾਰ ਹੋ ਰਹੇ ਨੇ, ਅਤੇ ਜਦੋਂ ਵੀ ਕੋਈ ਆਉਂਦਾ ਸਾਡੇ ਰਿਸ਼ਤੇਦਾਰ ਸਾਰੇ ਇੱਥੋਂ ਦੇਖਦੇ ਨੇ ਵੀ ਕਿੰਨੀ ਬਦਬੂ 'ਚ ਤੁਸੀਂ ਰਹਿ ਰਹੇ ਹੋ, ਹੈ ਨਾ?
ਤੁਸੀਂ ਆਪੇ ਦੇਖ ਲਓ ਵੀ ਵੀ ਤੁਸੀਂ ਟੋਬੇ ਬਣੇ ਗਰਮੀ ਮਹੀਨੇ ਦੇਖਿਆ ਕਰੋ ਤੁਸੀਂ। ਹਾਂ, ਜੇ ਠੰਡ ਮਹੀਨੇ।
ਵੀ ਬਸ ਸਾਨੂੰ ਤਾਂ ਇਹੀ ਹੈ ਵੀ ਸ ਘੱਗੇ ਦੀ ਵੀ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਬਸ।
ਜਦੋਂ ਕਹਿੰਦੇ ਨੇ ਕਿ ਇੰਨੀ
ਪਾਣੀ ਨਿਕਾਸੀ ਦਾ ਬਹੁਤ ਬੁਰਾ ਹਾਲ ਆ ਜੀ ਇਹਨਾਂ ਦਾ ਸੀਵਰੇਜ ਹੈ ਜੀ ਘੱਗੇ 'ਚ, ਇਹ ਸੀਵਰੇਜ ਬਣਨਾ ਚਾਹੀਦਾ ਨਾ ਜੀ।
ਕੋਈ ਨਹੀਂ ਹੈਗਾ ਸਾਰੇ ਸ਼ਹਿਰ ਘੱਗੇ ਦੇ ਵਿੱਚ ਹੀ।
ਸੀਵ ਸਾਰੇ ਘੱਗੇ ਸੀਵਰੇਜ ਨਹੀਂ ਹੈਗਾ ਜੀ।
ਹੁਣ ਚੋਣਾਂ ਆ ਗਈਆਂ, ਹੁਣ ਚੋਣਾਂ ਵੇਲੇ ਕੀ ਸਵਾਲ ਜਵਾਬ ਹੋਣਗੇ?
ਚੋਣਾਂ ਵੇਲੇ ਜਵਾਬ ਬਾਤ ਇਹੀ ਨਹੀਂ ਜੀ ਵੀ ਆਪਣੀ ਇਹ ਸਮੱਸਿਆਵਾਂ ਜਿਹੜੀ ਆ ਬੱਸ ਅੱਡੇ 'ਚ ਸੀਵਰੇਜ ਦੀ ਆ, ਪਾਣੀ ਸਮੱਸਿਆ ਸਮੱਸਿਆ ਜੀ, ਅਤੇ ਬਾਕੀ ਅਤੇ ਆਹ ਗੰਦ ਦੇਖੋ ਤੁਹਾਡੇ ਸਾਹਮਣੇ ਹੀ ਪਿਆ ਜੀ ਬੱਸ ਅੱਡਾ, ਦੇਖ ਲਓ ਕਿੰਨਾ ਬੁਰਾ ਹਾਲ ਆ। ਕੋਈ ਸਫਾਈ ਦਾ ਨਾ ਜੀ, ਸਫਾਈ ਦਾ ਬਹੁਤ ਬੁਰਾ ਹਾਲ ਆ ਜੀ, ਸਫਾਈ ਕੋਈ ਨਹੀਂ ਕਰਦਾ।
ਕੁਛ ਨਹੀਂ ਬਣਿਆ ਇਹਦਾ ਹਾਲੇ।
ਹਾਂਜੀ, ਅਤੇ ਬਸ।
ਦੇਖੋ, ਤਕਰੀਬਨ ਦੋ ਸਾਲ ਹੋ ਗਏ ਨਗਰ ਪੰਚਾਇਤ ਘੱਗਾ ਜਿਹੜੀ ਭੰਗ ਹੋਈ ਨੂੰ ਜੀ, ਅਤੇ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ। ਜਦੋਂ ਤੱਕ ਅਸੀਂ, ਮੇਰੀ ਵਾਈਫ ਬਾਰਾਂ ਨੰਬਰ ਵਾਰਡ ਤੋਂ ਕੌਂਸਲਰ ਰਹੇ ਨੇ, ਜਿੰਨਾ ਚਿਰ ਅਸੀਂ ਕੌਂਸਲਰ ਰਹੇ ਹਾਂ ਅਸੀਂ ਸਫਾਈ ਦਾ ਪੂਰਾ ਧਿਆਨ ਰੱਖਿਆ ਜੀ। ਅਤੇ ਰਹੀ ਇਸ ਛੱਪੜ ਦੀ ਗੱਲ, ਇਹ ਛੱਪੜ ਦੇ ਸਫਾਈ ਹੈ ਜਿਹੜੀ, ਇਹਦਾ ਬਹੁਤ ਟਾਈਮ ਦਾ ਮਸਲਾ ਇਹ ਅਟਕਿਆ ਹੋਇਆ ਹੈ, ਇਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਜੇ ਆਪਾਂ ਕਹਿ ਲਈਏ ਕਿ ਇਹ ਛੱਪੜ ਹੈ ਇੱਕ ਜਿਹੜਾ ਨਗਰ ਪੰਚਾਇਤ ਘੱਗਾ ਦੇ ਜਾਂ ਜਿੱਤਣ ਐਮਸੀਆਂ ਵਾਸਤੇ ਜਾਂ ਕੁਛ ਕੁ ਖਾ ਖਾਊ ਪੀਰ ਲੋਕਾਂ ਵਾਸਤੇ ਇਹ ਇੱਕ ਮਨੀ ਬੈਂਕ ਹੈ, ਮਨੀ ਬੈਂਕ ਬਣਿਆ ਹੋਇਆ। ਪਤਾ ਨਹੀਂ ਤਾਂ ਇਸ ਨੂੰ ਜਾਣਬੁੱਝ ਕੇ ਨਹੀਂ ਸਾਫ਼ ਕੀਤਾ ਜਾਂਦਾ ਜਾਂ ਪਤਾ ਨਹੀਂ ਕੋਈ ਅਣਗਹਿਲੀ ਹੈ। ਇਹ ਸਾਫ਼ ਸਫਾਈ ਹੈ ਜਿਹੜੀ ਇਸ ਦੀ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ,
ਇਕੱਲਾ ਇਹ ਟੋਭਾ ਨਹੀਂ ਹੈ ਜੀ, ਇੱਥੇ ਪ੍ਰਾਚੀਨ ਦੁਰਗਾ ਮੰਦਿਰ ਵੀ ਹੈ ਜੀ, ਉਹ ਸਾਹਮਣੇ ਲਾਲਾਂ ਵਾਲੇ ਪੀਰ ਦੀ ਮਜ਼ਾਰ ਹੈ ਜੀ, ਨਾਲ ਬਾਬਾ ਵਿਸ਼ਵਕਰਮਾ ਜੀ ਦਾ ਭਵਨ ਹੈ ਜੀ, ਇਸ ਕਰਕੇ ਨਾਲ ਮਾਰਕੀਟ ਹੈ ਜੀ, ਇੱਧਰ ਰਿਹਾਇਸ਼ੀ ਮਕਾਨ ਨੇ ਜੀ। ਇਸ ਦੀ ਤਾਂ ਬਹੁਤ ਜਲਦੀ ਸਫਾਈ ਹੋਣੀ ਚਾਹੀਦੀ ਹੈ ਤਾਂ ਜੋ ਲੋਕਾਂ ਇਨ ਬਿਮਾਰੀਆਂ ਤੋਂ, ਇੱਥੇ ਮੱਛਰ ਦੀ ਬਹੁਤ ਜ਼ਿਆਦਾ ਭਰਮਾਰ ਹੁੰਦੀ ਹੈ ਜੀ, ਗੰਦਗੀ ਫੈਲੀ ਹੋਈ ਹੈ, ਬਦਬੂ ਹੈ, ਕੋਈ ਪਸ਼ੂ ਜਾਂ ਡੰਗਰ ਕੋਈ ਕੁੱਤਾ ਡਿੱਗ ਜਾਂਦਾ ਤਾਂ ਉਹ ਤੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ, ਬਦਬੂ ਮਾਰਦੀ ਹੈ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਕੀ ਹੁੰਦਾ, ਉਹ ਵਿਚਾਰਾ ਗਲ ਜਾਂਦਾ, ਫਿਰ ਆਪੇ ਬਦਬੂ ਖਤਮ ਹੁੰਦੀ ਹੈ ਜੀ।
ਮੁਸ਼ਕ ਮਾਰਦੀ ਕੀ ਤੁਸੀਂ ਕੱਲ੍ਹ ਨੂੰ ਤੁਸੀਂ ਇਹਦਾ ਹੱਲ ਨਹੀਂ ਹੋਇਆ ਹਾਲੇ ਤੱਕ।
ਸਰ, ਤੁਸੀਂ ਵੀ ਜਾਣਦੇ ਹੋ, ਸਾਡੇ ਕੈਂਡੀਡੇਟ ਸਾਹਿਬ ਨੇ ਜਿੰਨੇ ਵੀ ਇੱਥੇ ਹੈਗੇ ਨੇ, ਇਹਨਾਂ ਨੇ ਵੀ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਜਿਹੜੀ ਛੱਪੜ ਦੀ ਪਿਛਲੇ ਸੱਠ ਸਾਲਾਂ ਤੋਂ ਪ੍ਰੋਬਲਮ ਚੱਲਦੀ ਆ ਰਹੀ ਹੈ, ਉਹਦਾ ਪਹਿਲ ਦੇ ਆਧਾਰ 'ਤੇ ਅਸੀਂ ਹੱਲ ਕਰਾਂਗੇ। ਇਹਦੇ ਬਾਰੇ ਸਾਡੇ ਪ੍ਰਧਾਨ ਜੀ ਵੀ ਆਏ ਸੀ, ਰਾਜਾ ਵੜਿੰਗ ਜੀ, ਵਿਰੋਧੀ ਧਿਰ ਦੇ ਆਗੂ ਬਾਜਵਾ ਸਾਹਿਬ ਵੀ ਆਏ ਸੀ, ਡਾਕਟਰ ਗਾਂਧੀ ਵੀ ਆਏ ਸੀ। ਅਸੀਂ ਡਾਕਟਰ ਗਾਂਧੀ ਜੀ ਨੂੰ ਸਪੈਸ਼ਲ ਤੌਰ 'ਤੇ ਉਹ ਦਿਖਾਇਆ, ਉਹਨਾਂ ਨੂੰ ਕਿਹਾ ਕਿ ਕਿਸੇ ਵੀ ਤਰ੍ਹਾਂ ਸਾਨੂੰ ਐਮਪੀ ਫੰਡ ਦੇ ਵਿੱਚੋਂ ਪੈਸੇ ਦੇ ਕੇ ਇਹ ਬਿਮਾਰੀ ਜਿਹੜੀ ਲੋਕਾਂ ਨੂੰ ਖਾ ਰਹੀ ਹੈ, ਲੋਕਾਂ ਦੀ ਸਿਹਤ ਦੇ ਉੱਤੇ ਬਹੁਤ ਬੁਰਾ ਅਸਰ ਪਾ ਰਹੀ ਆ, ਉਹਦੀ ਨਿਕਾਸੀ ਦੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਕੀਤਾ ਜਾਵੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ। ਅਸੀਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉਠਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਵੜਿੰਗ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਕਿਸੇ ਤਰ੍ਹਾਂ ਇਹ ਮਸਲੇ ਦਾ ਜਿਹੜਾ ਹੱਲ ਆ, ਇਹ ਜਿਸ ਤੇ ਸਾਡੇ ਲਈ ਐਡਾ ਵੱਡਾ ਸਰਾਪ ਬਣ ਚੁੱਕਾ, ਜਿਵੇਂ ਲੁਧਿਆਣੇ ਦੇ ਵਿੱਚ ਬੁੱਢਾ ਨਾਲਾ, ਉਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਘੱਗਾ ਦੇ ਵਿੱਚ ਇਹ ਛੱਪੜ ਨੇ ਪੈਦਾ ਕੀਤੇ ਹੋਏ ਨੇ। ਸੋ ਅਸੀਂ ਕੋਸ਼ਿਸ਼ ਕਰਕੇ, ਕਿਉਂਕਿ ਸਾਡੇ ਐਮਪੀ ਸਾਹਿਬ ਜਿਹੜੇ ਨੇ ਉਹ ਬਹੁਤ ਸੁਹਿਰਦ ਨੇ ਇਸ ਮਾਮਲੇ ਦੇ ਵਿੱਚ ਕਿ ਉਹ ਲੋਕਾਂ ਦੀਆਂ ਸਿਹਤ ਦੇ ਪ੍ਰਤੀ ਜਿਹੜੀਆਂ ਪ੍ਰੋਬਲਮਾਂ ਨੇ, ਕਿਉਂਕਿ ਖੁਦ ਡਾਕਟਰ ਨੇ, ਉਹ ਸਮਝਦੇ ਨੇ ਕਿ ਕਿੰਨੀ ਸਿਹਤ ਦੇ ਲਈ ਇਹ ਚੀਜ਼ਾਂ ਖਤਰਨਾਕ ਨੇ। ਉਹਨਾਂ ਨੇ ਭਰੋਸਾ ਦਿੱਤਾ ਕਿ ਇਹਦਾ ਹੱਲ ਕਰਨ ਦੀ ਉਹ ਹਰ ਸੰਭਵ ਕੋਸ਼ਿਸ਼ ਕਰਨਗੇ, ਭਾਵੇਂ ਪਾਰਲੀਮੈਂਟ ਦੇ ਵਿੱਚੋਂ ਮੁੱਦਾ ਉਠਾ ਕੇ ਕੋਈ ਸਿਹਤ ਮੰਤਰੀ, ਭਾਰਤ ਸਰਕਾਰ ਦੇ ਸਿਹਤ ਮੰਤਰੀ ਤੋਂ ਕੋਈ ਸਪੈਸ਼ਲ ਗ੍ਰਾਂਟ ਲਿਆ ਕੇ ਵੀ ਇਹ ਮੁੱਦਾ ਜਿਹੜਾ ਉਹ।
ਇੱਕ ਜਿਹੜਾ ਛੱਪੜ ਪਿਆ ਜੀ ਆਪਣਾ ਨਾਲ ਲੱਗਵਾਂ ਨਾ, ਮਤਲਬ ਕਾਫੀ ਸਾਲ ਹੋ ਗਏ, ਇਹਦਾ ਕੋਈ ਹੱਲ ਨਹੀਂ ਹੋਇਆ। ਇਹਦੇ ਬਾਰੇ ਕੋਈ ਸੋਚਿਆ ਕੰਮ ਕਰਨ ਵਾਸਤੇ?
ਇਹ ਟੋਭਿਆਂ ਦਾ ਵੀ ਸਾਡਾ ਜਿਹੜਾ ਸੀਗਾ ਪੌਂਡ ਨੇ ਸਾਡੇ ਜਿਵੇਂ ਤਿੰਨ, ਇਹਦਾ ਵੀ ਅਸੀਂ ਸੀਵਰੇਜ ਬੋਰਡ ਵਾਲਿਆਂ ਨੂੰ ਮਤਾ ਪਾ ਕੇ ਭੇਜਿਆ ਸੀਗਾ। ਡੀ ਸੀ ਸਾਹਿਬ ਦੇ ਉਹਦੇ 'ਚ ਮੀਟਿੰਗ ਹੋਈ ਸੀਗੀ ਸਾਡੀ। ਅਤੇ ਇਹਨਾਂ ਦਾ ਮਤਲਬ ਕਿ ਜਿਹੜੇ ਤਿੰਨ ਪੌਂਡ ਨੇ, ਪਹਿਲਾਂ ਇਹਨਾਂ ਨੂੰ ਆਪਸ 'ਚ ਕਨੈਕਟ ਕਰਕੇ ਇਹਨਾਂ ਦਾ ਪਾਣੀ ਦੀ ਡਿਸਪੋਜ਼ਲ ਦੀ ਮੇਨ ਸਮੱਸਿਆ ਇੱਥੇ ਆਪਾਂ ਨੂੰ ਟੋਭਿਆਂ ਦਾ ਵੀ ਪਾਣੀ ਕਿੱਧਰ ਕੱਢਿਆ ਜਾਵੇ। ਪਹਿਲਾਂ ਪਾਣੀ ਪਹਿਲਾਂ ਇਹਨਾਂ ਦਾ ਐਮ ਪੀ ਐਸ ਸਾਡਾ ਗੂਗਾ ਮਾੜੀ ਜਿੱਥੇ ਉੱਥੇ ਵੀ ਇੱਕ ਸਾਡਾ ਪੌਂਡ ਹੈਗਾ, ਉੱਥੇ ਐਮ ਪੀ ਐਸ ਲੱਗੂਗਾ। ਐਮ ਪੀ ਐਸ ਲੱਗ ਕੇ ਅੱਗੇ ਜਿਹੜੀ ਰਾਈਜ਼ਿੰਗ ਲੇਨ ਲੇਨ ਪਊਗੀ ਆਪਣੇ ਉੱਥੇ ਧੂੜ ਜਿਹੜੀ ਆਪਣੇ ਡਰੇਨ ਤੱਕ, ਇਹਦਾ ਪਾਣੀ ਦੀ ਨਿਕਾਸੀ ਉੱਥੇ ਹੋਊਗੀ। ਉਸ ਤੋਂ ਇਹ ਸਾਨੂੰ ਚਾਰ ਲਗਭਗ ਚਾਰ ਕਰੋੜ ਪਚਾਨਵੇਂ ਲੱਖ ਦਾ ਜਿਹੜਾ ਐਸਟੀਮੇਟ ਬਣਾ ਕੇ ਭੇਜਿਆ ਸੀ ਸੀਵਰੇਜ ਬੋਰਡ ਵਾਲਿਆਂ ਨੇ, ਅਤੇ ਇਹ ਐਸ ਟੀ ਪੀ ਦਾ ਅਤੇ ਇਹਦਾ ਜਿਹੜਾ ਇਕੱਠਾ ਹੀ ਟੈਂਡਰ ਜਿਹੜਾ ਲੱਗੂਗਾ ਜੀ। ਇਹ ਐਮ ਪੀ ਐਸ ਤਾਂ ਮਤਲਬ ਕਿ ਉਹਨਾਂ ਨੂੰ ਜਿਹੜੀ ਗੂਗਾ ਮਾੜੀ ਵਾਲੀ ਜਗ੍ਹਾ ਉਹਨਾਂ ਨੂੰ ਦਿਖਾਤੀ ਸੀ ਅਸੀਂ। ਉਹਨਾਂ ਦੇ ਅਫਸਰ ਸਾਹਿਬਾਨ ਆਏ ਸੀ, ਐਸ ਡੀ ਓ ਸਾਹਿਬ, ਐਕਸ਼ਨ ਸਾਹਿਬ ਆ ਕੇ ਜਗ੍ਹਾ ਮੌਕਾ ਦੇਖ ਗਏ ਸੀ ਸਾਰਾ, ਅਤੇ ਫਿਰ ਹੀ ਉਹਨਾਂ ਵੱਲੋਂ ਇਹ ਜਿਹੜਾ ਪ੍ਰੋਜੈਕਟ ਬਣਾਇਆ ਗਿਆ ਸੀਗਾ।
ਆਹ ਵਾਲੀ ਜਿਹੜੀ
ਇਹ ਜਿਹੜਾ ਟੋਭਾ ਇਹ ਵੀ ਲਗਭਗ ਤਿੰਨ ਏਕੜ ਦੇ ਨੇੜੇ, ਢਾਈ ਪੌਣੇ ਤਿੰਨ ਏਕੜ ਦੀ ਇਹ ਜਗ੍ਹਾ 'ਚ ਟੋਭਾ ਹੈਗਾ।
ਜੀ,
ਅਤੇ ਇੱਦੂ ਬਾਅਦ ਇਹਦੇ ਪਾਣੀ ਦੀ ਜਦੋਂ ਨਿਕਾਸੀ ਹੋ ਜੂਗੀ ਤਾਂ ਇਹ ਇੱਕ ਮਤਲਬ ਕਿ ਹੋ ਵਧੀਆ ਢੰਗ ਨਾਲ ਇਹਦੀ ਆਉਣ ਵਾਲੇ ਟਾਈਮ 'ਚ ਮਤਲਬ ਕਿ ਵਧੀਆ ਪ੍ਰਪੋਜ਼ਲ ਬਣ ਸਕਦੀ ਹੈ। ਇੱਥੇ ਲੋਕਾਂ ਦੇ ਜਿਵੇਂ ਸੈਰ ਕਰਨ ਵਾਸਤੇ ਵਧੀਆ ਇਹਨੂੰ ਟੋਭੇ ਨੂੰ ਮੋ ਮੋਡੀਫਾਈ ਕੀਤਾ ਜਾਊਗਾ।
ਮਤਲਬ ਕਿ।